ਕਿਹੜਾ ਪਿੰਡ ਜੀ?
ਤਲਵੰਡੀ ਸੋਭਾ ਸਿੰਘ।
ਕੀ ਗੱਲ ਹੋਈ ਆ ਜਿਹੜੀ ਫਸਲ ਤੁਸੀਂ ਪੁੱਟ ਕੇ ਵਿਖਾਉਣ ਦਾ, ਪਾਣੀ ਖੜਾ ਚਾਰੇ ਬੰਨੇ?
ਇਹ ਜੀ ਕੋਈ ਸੌ ਡੇਢ ਸੌ ਕਿੱਲਾ ਜ਼ਮੀਨ ਹੈ ਸਾਡੀ ਇਸ ਰਕਬੇ ਦੇ ਵਿੱਚ, ਤੇ ਜਿਸ ਤੇ ਸਾਰਾ ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਸੌ ਡੇਢ ਸੌ ਕਿੱਲਾ ਜਿਹੜਾ ਝੋਨਾ ਸਾਡਾ ਲੱਗਾ ਹੈ, ਬਾਰਿਸ਼ ਦੇ ਪਾਣੀ ਦੇ ਨਾਲ ਬਿਲਕੁਲ ਇਹ ਗਲ ਚੁੱਕਾ ਹੈ।
ਕਿੰਨੇ ਕਿਸਾਨਾਂ ਦਾ ਇਹ ਜਿਹੜੀ ਫਸਲ ਹੈ?
ਇਹ ਘੱਟੋ ਘੱਟ ਚਾਲੀ ਪੰਜਾਹ ਕਿਸਾਨਾਂ ਦੀ ਹੈਗੀ ਹੈ।
ਤੇ ਇਹ ਪਾਣੀ ਖੜਦਾ ਕਿਵੇਂ ਹੈ? ਕੀ ਗੱਲ?
ਇਹ ਖੜਦਾ ਵੀ ਇਹ ਥਾਂ ਨੀਵਾਂ, ਇਹਦੇ ਅੱਗੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ। ਤਲਵੰਡੀ ਬੋਧ ਸਿੰਘ ਅੱਗੇ ਇੱਕ ਪਿੰਡ ਹੈ ਸਾਡੇ ਤੋਂ, ਉਹਦੇ ਅੱਗੇ ਇੱਕ ਸੜਕ ਵੱਜੀ ਹੈ ਤੇ ਤਲਵੰਡੀ ਜਿਹੜਾ ਝੁੱਗੀਆਂ ਤੱਕ ਹੈ ਜਿਹੜਾ ਥੋੜਾ ਜਿਹਾ ਥਾਂ ਉੱਚਾ ਵਾ, ਤੇ ਉਹ ਉੱਚਾ ਹੋਣ ਦਾ ਕਾਰਨ ਜਿਹੜਾ ਪਾਣੀ ਦਾ ਨਿਕਾਸ ਨਹੀਂ ਨਿਕਲਦਾ। ਜੇ ਸਾਡਾ ਤਲਵੰਡੀ ਬੋਧ ਸਿੰਘ ਦੀ ਸੜਕ ਤੋਂ ਲੈ ਕੇ ਤੇ ਝੁੱਗੀਆਂ ਤੱਕ ਕੋਈ ਨਿਕਾਸ ਦਾ ਪ੍ਰੋਗਰਾਮ ਹੋ ਜੇ, ਜਾਂ ਕੋਈ ਪੋਰੇ ਪੈ ਗਏ, ਜਾਂ ਕੋਈ ਸਾਨੂੰ ਥੋੜੀ ਬਹੁਤੀ ਜੀ- ਜ਼ਮੀਨ ਐਕਵਾਇਰ ਕਰਕੇ ਵੀ ਸਾਡਾ ਦੋ ਕੁ ਕਰਮਾਂ ਨਾਲੇ ਦਾ ਪ੍ਰਬੰਧ ਹੋ ਜੇ, ਇਹ ਜਿਹੜਾ ਦੋ ਦੋ ਡੇਢ ਸੌ ਕਿਸਾਨ ਹੈ ਜਿਹੜਾ ਅੱਜ ਬਿਲਕੁਲ ਬਰਬਾਦ ਹੋ ਚੁੱਕਾ ਹੈ, ਜਿਨ੍ਹਾਂ ਸਾਰਾ ਝੋਨਾ ਲਾਇਆ ਸੀ, ਫਿਰ ਉਹਨਾਂ ਦੀ ਜ਼ਿੰਦਗੀ ਬਚ ਸਕਦੀ ਹੈ, ਉਹਨਾਂ ਦਾ ਜੀਵਨ ਬਚ ਸਕਦਾ। ਖਰਚਾ ਬਹੁਤ ਕੀਤਾ ਹੈ, ਦੁਬਾਰਾ ਹੁਣ ਸਾਨੂੰ ਅਜੇ ਕੋਈ ਝਾਕ ਨਹੀਂ ਵੀ ਜਿਹੜਾ ਸਾਡੀ ਇਹ ਫਸਲ ਦੁਬਾਰਾ ਝੋਨੇ ਦੀ ਲੱਗ ਸਕੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਸਾਨੂੰ ਇਹ ਸਾਡਾ ਜਿੰਨਾ ਚਿਰ ਸਾਡੇ ਨਿਕਾਸ ਦਾ ਪ੍ਰਬੰਧ ਨਹੀਂ ਹੁੰਦਾ, ਸਿਰਫ ਸਾਨੂੰ ਕਿਲੋ ਕਿਲੋ ਡੇਢ ਕਿਲੋਮੀਟਰ ਦਾ ਨਿਕਾਸ ਜੇ ਸਾਡਾ ਨਿਕਾਸ ਬਣ ਜੇ ਤੇ ਜਿਹੜਾ ਸੌ ਡੇਢ ਸੌ ਕਿੱਲਾ ਦਾ ਜ਼ਮੀਨ ਹੈ ਤੇ ਕਿਸਾਨਾਂ ਦੀ ਜਿਹੜੀ ਰੋਟੀ ਇਹ ਬਚ ਸਕਦੀ ਹੈ ਜੀ।
ਇਹ ਕਿੰਨੇ ਪਿੰਡਾਂ ਦਾ ਜਿਹੜਾ ਪਾਣੀ ਇੱਥੇ ਆਣ ਕੇ ਰੁਕਦਾ ਜੀ?
ਇੱਥੇ ਤਕਰੀਬਨ ਇੱਕ ਤੂਤ, ਤਲਵੰਡੀ ਮੋਹਰ ਸਿੰਘ, ਕਿਲਾ, ਕੋਟ ਬੁੱਢੇ ਤੱਕ ਜਿਹੜਾ ਪਾਣੀ ਇਧਰੋਂ ਤੂਤਾਂ ਤੋਂ ਪਿੰਡ ਦਾ, ਝੁੱਗੀਆਂ ਤੋਂ ਪਿੰਡ ਦਾ, ਚੌਂ ਪੰਜਾਂ ਪਿੰਡਾਂ ਦਾ ਪਾਣੀ ਜਿਹੜਾ ਇਹ ਨ- ਜਗ੍ਹਾ ਨੀਵੀਂ ਹੈ, ਸੌ ਡੇਢ ਸੌ ਕਿੱਲਾ ਤੇ ਸਾਰਾ ਇੱਥੇ ਪਾਣੀ ਇਕੱਠਾ ਹੋ ਜਾਂਦਾ।
ਕੀ ਨਾਮ ਪ੍ਰਧਾਨ ਜੀ ਆਪਣੇ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਵਾਈਸ ਪ੍ਰਧਾਨ ਪੰਜਾਬ, ਕੋਟਬੁੱਢਾ।
ਕੀ ਮਸਲਾ ਜਿਹੜਾ ਇਕੱਤਰ ਹੋਏ ਜੀ?
ਅੱਜ ਜਿਹੜੇ ਮਸਲੇ ਵਾਸਤੇ ਅਸੀਂ ਤਲਵੰਡੀ ਦੇ ਤੇ ਤੂਤਾਂ ਦੇ ਵਿਚਕਾਰ ਆਣ ਕੇ ਇੱਥੇ ਕਿਸਾਨ ਇਕੱਠੇ ਹੋਏ ਆ, ਇਹਨਾਂ ਕਿਸਾਨਾਂ ਨੇ ਸਾਨੂੰ ਸੱਦਾ ਦਿੱਤਾ, ਅਸੀਂ ਇੱਥੇ ਆਏ ਆ। ਆਹ ਤਕਰੀਬਨ ਡੇਢ ਸੌ ਦੋ ਸੌ ਕਿੱਲਾ ਜ਼ਮੀਨ ਦਾ ਜਿਹੜਾ ਹਰ ਸਾਲ ਪਾਣੀ ਦੀ ਮਾਰ ਥੱਲੇ ਆਣ ਕੇ ਇਹ ਡੁੱਬ ਜਾਂਦਾ। ਇਹ ਜਿਹੜੇ ਕਿਸਾਨ ਨੇ ਬੜੀ ਮਿਹਨਤ ਨਾਲ ਝੋਨਾ ਲਾ ਕੇ ਤਿਆਰ ਕਰਦੇ ਆ, ਜੇ ਝੋਨਾ ਤੁਰਿਆ ਨਹੀਂ ਤੇ ਝੋਨਾ ਡੁੱਬ ਕੇ ਫਿਰ ਮਰ ਗਿਆ। ਇਹਦਾ ਸਾਨੂੰ ਇਹ ਦਿਸਣ ਡਿਆ ਵੀ ਇਹਦਾ ਕਿਸੇ ਬੰਨੇ ਵਿਕਾਸ ਨਾ ਹੋਇਆ, ਇੱਥੇ ਦੁਬਾਰਾ ਵੀ ਝੋਨਾ ਸਾਡੇ ਤੋਂ ਨਹੀਂ ਲੱਗਣਾ, ਕਿਉਂਕਿ ਅਗਲੇ ਬੰਨੇ ਕੋਈ ਵਿਕਾਸ ਨਹੀਂ। ਇਧਰੋਂ ਤਿੰਨਾਂ ਚੌਂ ਪਿੰਡਾਂ ਦਾ ਪਾਣੀ, ਤੂਤਾਂ ਦਾ, ਇਧਰੋਂ ਥੱਲਿਓਂ ਆਹ ਕੋਟ ਬੁੱਢੇ ਦਾ ਵਾ, ਇੱਕ ਬੰਗਲਾ ਵਾ, ਇੱਕ ਆ ਤਲਵੰਡੀ ਆ, ਇਹਨਾਂ ਪਿੰਡਾਂ ਸਾਰਾ ਪਾਣੀ ਇੱਥੇ ਆਣ ਕੇ ਇਕੱਠਾ ਹੁੰਦਾ। ਇੱਥੋਂ ਅੱਗੇ ਕੋਈ ਵਿਕਾਸ ਨਹੀਂਗਾ। ਇਹਨਾਂ ਕਿਸਾਨਾਂ ਦੀ ਹਰ ਸਾਲ ਹੀ ਫਸਲ ਜਿਹੜੀ ਆ ਇਹ ਇਹ ਮਾਰੀ ਜਾਂਦੀ ਆ। ਇਹ ਇਸ ਪਾਣੀ ਤੋਂ ਬਹੁਤ ਦੁਖੀ ਆ, ਕਿਉਂਕਿ ਜੇ ਅਗਲੇ ਬੰਨੇ ਥੋੜਾ ਬਹੁਤਾ ਵੀ ਵਿਕਾਸ ਦੋ ਕਿਲੋਮੀਟਰ ਕਿਲੋਮੀਟਰ ਦਾ ਸਰਕਾਰ ਕਰ ਦਿੰਦੀ ਆ, ਇਹ ਸੁਖੀ ਹੁੰਦੇ ਕਿਸਾਨ, ਆਪਣੀ ਜਿਹੜੀ ਫਸਲ ਆ ਹਰ ਸਾਲ ਖੁਸ਼ੀ-ਖੁਸ਼ੀ ਨਾਲ ਬੀਜ ਕੇ ਵੱਢ ਸਕਦੇ ਆ। ਮੈਂ ਸਰਕਾਰ ਸਰਕਾਰ ਤੋਂ ਅਪੀਲ ਕਰੂੰ, ਇੱਕ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਦੂਜੀ ਜਿਹੜੀ ਗੱਲ ਆ ਵੀ ਇਹਨਾਂ ਦੇ ਵਿਕਾਸ ਦਾ ਬੰਦੋਬਸਤ ਜਿਹੜਾ ਉਹ ਬਹੁਤਾ ਜ਼ਰੂਰੀ ਆ ਕੀਤਾ ਜਾਵੇ, ਕਿਉਂਕਿ ਹਰ ਸਾਲ ਸਰਕਾਰ ਤੋਂ ਮੁਆਵਜ਼ਾ ਮੰਗਣ ਦੀ ਸਾਨੂੰ ਲੋੜ ਨਾ ਪਵੇ। ਇਸ ਕਰਕੇ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ, ਜਿੱਥੇ ਜਿੱਥੇ ਵੀ ਪੰਜਾਬ 'ਚ ਪਾਣੀ ਖਲੋਂਦਾ ਵਾ, ਉੱਥੇ ਉੱਥੇ ਵਿਕਾਸ ਦਾ ਬੰਦੋਬਸਤ ਜਿਹੜਾ ਸਰਕਾਰ ਕਰਕੇ ਦੇਵੇ, ਕਿਉਂਕਿ ਕਿਸਾਨ ਦੂਜੇ ਦੀ ਪੈਲੀ 'ਚ ਨਹੀਂ ਜਾ ਸਕਦਾ।
ਅਗਲਾ ਆਪਦੀ ਪੈਲੀ 'ਚ ਵੜਦਾ। ਸਰਕਾਰ ਨੂੰ ਅਧਿਕਾਰ ਆ, ਉਹ ਜਿੱਧਰ ਵੀ ਵਿਕਾਸ ਮਰਜ਼ੀ ਲਿਜਾ ਕੇ ਕੱਢ ਸਕਦੀ ਆ। ਧੰਨਵਾਦ ਜੀ।
ਹਾਂਜੀ, ਕੀ ਨਾਮ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਪਾਲ ਸਿੰਘ ਘਰਿਆਲਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਮੈਂ ਪ੍ਰਧਾਨ ਆ। ਮਤਲਬ ਸਾ ਆਹ ਜਿਹੜੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ, ਆਹ ਖੱਬੇ ਪਾਸੇ ਵੇਖੋ, ਕੋਈ ਡੇਢ ਦੋ ਸੌ ਕਿੱਲਾ ਜਿਹੜਾ ਪੈਲੀ ਆ, ਇਹ 'ਚ ਪਾਣੀ ਆਹ ਸੜਕ ਦੇ ਨਾਲ ਤਕਰੀਬਨ ਪੱਟ ਪੱਟ ਤੇ ਗਾਂਹ ਜਾ ਕੇ ਤੇ ਮੈਨੂੰ ਲੱਗਦਾ ਵੀ ਇਹ ਲੱਕ ਲੱਕ ਪਾਣੀ ਆ ਜਾਂਦਾ। ਸਾਰਾ ਥਾਂ ਨੀਵਾਂ। ਇੱਧਰ ਚੜ੍ਹਦੇ ਪਾਸੇ ਵੇਖੋ, ਇੱਧਰ ਵੀ ਇਹੋ ਹਾਲਤ ਆ। ਇੱਥੇ ਤਿੰਨਾਂ ਚੌਂ ਪਿੰਡਾਂ ਦਾ ਪਾਣੀ ਜਿਹੜਾ ਉਹ ਇਕੱਠਾ ਹੁੰਦਾ ਹੈ। ਤੂਤਾਂ ਦਾ, ਤਲਵੰਡੀ ਮੋਹਰ ਸਿੰਘ ਤੇ ਕੋਟ ਬੁੱਢਾ ਤੇ ਬੰਗਲੇ ਦਾ ਪਾਣੀ ਇੱਧਰ ਹੀ ਆਉਂਦਾ। ਇਸ ਕਰਕੇ ਇਹ ਜਿਹੜੇ ਆ ਹਰ ਸਾਲ ਹੀ ਇਹ ਜਿਹੜੇ ਕਿਸਾਨ ਆ ਡੁੱਬ ਜਾਂਦੇ ਆ। ਸਾਡੀ ਸਰਕਾਰ ਅੱਗੇ ਅਪੀਲ ਆ ਕਿ ਇਹ ਜਿਹੜਾ ਪਾਣੀ ਦਾ ਵਿਕਾਸ ਆ, ਇਹ ਅਗਲੇ ਪਾਸੇ ਤਲਵੰਡੀ ਬੁੱਧ ਸਿੰਘ ਤੋਂ ਅਗਲੇ ਪਾਸੇ ਜਿਹੜਾ ਬਿਲਕੁਲ ਵਿਕਾਸ ਨਹੀਂ ਹੈਗਾ।
ਬਹੁਤ ਸੀ ਝੁੱਗੀਆਂ ਤੱਕ, ਝੁੱਗੀਆਂ ਤੱਕ।
ਇਹਨਾਂ ਥੋੜ੍ਹਾ ਜਿਹਾ ਵਿਕਾਸ ਕੀਤਾ ਜੇ ਕਿਲੋ ਡੇਢ ਕਿਲੋਮੀਟਰ ਆ, ਜੇ ਉੱਥੋਂ ਥੋੜ੍ਹਾ ਬੜਾ ਭਾਵੇਂ ਇੱਕ ਦੋ ਕਰਮਾਂ ਦਾ ਹੀ ਨਾਲਾ ਕੱਢਿਆ ਜਾਵੇ ਤੇ ਉਹ ਜਿਹੜਾ ਆ ਪਾਣੀ ਜਿਹੜਾ ਗਾਂਹ ਨਿਕਲ ਸਕਦਾ, ਗਾਂਹ ਖੇਤਾਂ 'ਚ ਫੈਲ ਕੇ ਗਾਂਹ ਅਗਲੇ ਪਾਸੇ ਨਿਕਲ ਸਕਦਾ। ਜੇ ਇਸ ਤਰ੍ਹਾਂ ਹੀ ਰਿਹਾ ਤੇ ਹਰ ਸਾਲ ਹੀ ਇਹ ਕਿਸਾਨ ਜਿਹੜੇ ਨੇ ਇਹ ਮਰ ਜਾਂਦੇ ਨੇ, ਪਾਣੀ ਮਤਲਬ ਚੜ੍ਹ ਜਾਂਦਾ, ਫਸਲ ਦੋ ਦੋ ਵਾਰਾਂ ਬੀਜਦੇ ਨੇ। ਐਰਕੀ ਦਾ ਜੇ ਪਹਿਲਾਂ ਪਾਣੀ ਘਟਿਆ ਨਹੀਂ ਗਾ ਤੇ ਮਗਰੋਂ ਫੇਰ ਪਾਣੀ ਪੈ ਗਿਆ। ਇਸ ਕਰਕੇ ਸਾਡੀ ਸਰਕਾਰ ਅੱਗੇ ਅਪੀਲ ਆ, ਸਾਰੇ ਮਹਿਕਮੇ ਅੱਗੇ ਅਪੀਲ ਆ ਕਿ ਮੌਕਾ ਵੇਖਿਆ ਜਾਵੇ ਤੇ ਇਹਨਾਂ ਕਿਸਾਨਾਂ ਦਾ ਕੋਈ ਹੱਲ ਕੀਤਾ ਜਾਵੇ। ਜੇ ਹੱਲ ਨਾ ਹੋਇਆ ਤੇ ਇਹ ਕਿਸਾਨ ਮਾਰੇ ਜਾਣਗੇ। ਕਿੰਨੀ ਕੁ ਵਾਰਾਂ ਇਹ ਦੁਬਾਰਾ ਦੁਬਾਰਾ ਫਸਲ ਲਾਉਣਗੇ? ਜਿਹੜਾ ਖਰਚਾ ਉਹ ਚੜ੍ਹ ਗਿਆ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਆ ਗਿਆ। ਦਵਾਈਆਂ ਪਾਤੀਆਂ, ਲਵਾਈਆਂ ਦੇਤੀਆਂ, ਚਾਰ ਹਜ਼ਾਰ ਰੁਪਈਆ ਲਵਾਈ ਅੱਜ ਤੇ ਚਾਰ ਰੁਪਈ ਚਾਰ ਹਜ਼ਾਰ ਲਵਾਈ ਤਾਂ ਦੇਤੀ ਆ ਤੇ ਇਹਦੀ ਆਸ ਨਹੀਂ ਬਿਲਕੁਲ ਹੀ। ਇੱਕ ਵਾਰ ਫੇਰ ਲੱਗ ਗਿਆ, ਚਾਰ ਹਜ਼ਾਰ ਫੇਰ ਦੇਣਗੇ। ਇਸ ਕਰਕੇ ਸਾਡੀ ਸਰਕਾਰ ਅੱਗੇ ਅਸੀਂ ਤਾਂ ਮੰਤਰੀ ਨੂੰ ਵੀ ਆਰਡਰ ਮੈਂ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਐਮ ਐਲ ਸਾਹਿਬ ਨੇ, ਵੀ ਉਹ ਮੌਕਾ ਆ ਕੇ ਵੇਖਣ ਤੇ ਕੋਈ ਨਾ ਕੋਈ ਉੱਪਰ ਸਰਕਾਰ ਨਾਲ ਗੱਲ ਕਰਕੇ ਤੇ ਇੱਥੋਂ ਕੋਈ ਰਸਤਾ, ਕੋਈ ਪਾਣੀ ਦਾ ਵਿਕਾਸ ਕਰਨ। ਇਸ ਕਰਕੇ ਅਸੀਂ ਸਾਰਿਆਂ ਅੱਗੇ ਅਪੀਲ ਕਰਦੇ ਹਾਂ, ਜਿੰਨੇ ਵੀ ਮਹਿਕਮੇ ਨੇ ਸਾਰੇ ਮਹਿਕਮੇ ਇੱਥੇ ਆ ਕੇ ਇੱਕ ਵਾਰ ਵੇਖਣ ਤੇ ਤਾਂ ਹੀ ਗੱਲ ਬਣ ਸਕਦੀ ਆ। ਮੈਂ ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਈ ਤੁਹਾਡਾ?
ਮੈਂ ਨਾ ਰਵਿੰਦਰ ਸਿੰਘ ਜੀ, ਤਲਵੰਡੀ ਸੋਭਾ ਸਿੰਘ।
ਕਿਹੜਾ ਪਿੰਡ ਜੇ? ਕੀ ਮਸਲਾ ਜਿਹੜਾ ਪਾਣੀ 'ਚ ਖੜੇ ਜੇ?
ਮਸਲਾ ਜੀ ਆ ਤੁਹਾਨੂੰ ਦਿਸਦਾ ਹੀ ਆ ਵੀ ਸਾਰਾ ਝੋਨਾ ਲੱਗਾ ਸੀ, ਤਕਰੀਬਨ ਤਿੰਨ ਚਾਰ ਸੌ ਕਿੱਲਾ ਸਾਡੇ ਤਲਵੰਡੀ ਸੋਭਾ ਸਿੰਘ ਦਾ ਜਿਹੜਾ ਡੁੱਬ ਚੁੱਕਾ।
ਕਾਰਨ ਕੀ ਹੈ?
ਕਾਰਨ ਹੀ ਪਾਣੀ ਦੀ ਨਿਕਾਸੀ ਨਹੀਂ ਹੈਗੀ, ਡਰੇਨ ਆ, ਡਰੇਨ ਖਲਾਈ ਨਹੀਂ ਹੋਈ। ਮੇਰੇ ਹਿਸਾਬ ਨਾਲ ਦਸ ਪੰਦਰਾਂ ਸਾਲ ਹੀ ਹੋਏ ਖਲਾਈ ਨਹੀਂ ਹੋਈ ਇਹਦੀ।
ਤੇ ਕਿਹੜਾ ਪਾਣੀ ਬਾਰਿਸ਼ ਦਾ ਵਾ?
ਬਾਰਿਸ਼ ਦਾ ਜੀ, ਬਾਰਿਸ਼।
ਕਿੰਨੇ ਪਿੰਡਾਂ ਦਾ ਪਾਣੀ ਜਿਹੜਾ ਇੱਥੇ ਆਣ ਕੇ ਰੁਕਣ ਦਿਆ?
ਪਾਣੀ ਜੀ ਅੱਠਾਂ ਦਸਾਂ ਪਿੰਡਾਂ ਦਾ ਹੈ।
ਅੱਛਾ, ਤੇ ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਦੇ ਵੀ ਡਰੇਨ ਦੀ ਖਲਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਸਾਡੀ ਵੀ ਕਿਸਾਨਾਂ ਦਾ ਜਿਹੜਾ ਖਰਾਬਾ ਮਿਲਣਾ ਚਾਹੀਦਾ।
ਹੂੰ।